ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਕਿਸਾਨ ਵੀਰਾਂ ਦੀ ਕਣਕ ਇਸ ਟਾਈਮ 70 ਦਿਨਾਂ ਦੀ ਹੋ ਚੁੱਕੀ ਹੈ, ਉਹ ਕਿਸਾਨ ਵੀਰ ਇਸ ਟਾਈਮ ਕਣਕ ਦੇ ਉੱਪਰ ਤਾਕਤ ਵਾਲੀਆਂ ਸਪਰੇਆਂ ਕਰਨ ਬਾਰੇ ਸੋਚ ਰਹੇ ਨੇ। ਸਿਰਫ ਉਹ ਧੁੱਪ ਉਡੀਕ ਰਹੇ ਨੇ ਕਿ ਜਿੱਦਣ ਧੁੱਪ ਲੱਗ ਗਈ ਉੱਦਣ ਹੀ ਸਪਰੇਆਂ ਕਣਕ ਦੇ ਉੱਪਰ ਸਟਾਰਟ ਹੋ ਜਾਣੀਆਂ ਨੇ। ਅਤੇ ਆਪਾਂ fungicide ਜੇਕਰ ਕਣਕ ਦੇ ਉੱਪਰ ਕਰਦੇ ਹਾਂ, ਇਹਦਾ ਆਪਾਂ ਨੂੰ ਕੀ ਫਾਇਦਾ ਮਿਲਦਾ? Fungicide NPK ਦੇ ਵਿੱਚ ਮਿਲਾ ਕੇ, ਕੋਈ ਵੀ NPK spray ਆਪਾਂ ਕਰਨੀ ਆ, ਉਹਦੇ ਵਿੱਚ ਮਿਲਾ ਕੇ ਜੇਕਰ ਆਪਾਂ ਕਰਦੇ ਹਾਂ, ਇਹਦਾ ਕੀ ਫਾਇਦਾ ਹੁੰਦਾ, ਅਤੇ ਜੇਕਰ ਆਪਾਂ ਨਹੀਂ ਕਰਦੇ ਤਾਂ ਇਹਦਾ ਕੀ ਆਪਾਂ ਨੂੰ ਕਣਕ 'ਤੇ ਨੁਕਸਾਨ ਆ ਜਿਹੜਾ ਉਹ ਦੇਖਣ ਨੂੰ ਮਿਲਦਾ। ਸੋ ਵੀਡੀਓ ਨਾਲ ਬਣੇ ਰਹੋ ਅਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਸਿਰਫ ਤੇ ਸਿਰਫ fungicide ਦੇ ਉੱਪਰ ਹੀ ਹੋਏਗੀ, ਸੋ ਵੀਡੀਓ ਨਾਲ ਬਣੇ ਰਹੋ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨੀ ਆ ਕਿ ਕਣਕ ਆਪਣੀ ਦੀ ਕੰਡੀਸ਼ਨ ਕੀ ਆ। ਹੁਣ ਜਿੱਦਾਂ ਇਹ ਤੁਸੀਂ ਦੇਖ ਸਕਦੇ ਹੋ, ਇਹ ਕਣਕ ਦੇ ਉੱਪਰ ਆਪਾਂ ਮਤਲਬ 25-25 ਕਿਲੋ ਦੀਆਂ ਤਿੰਨ ਡੋਜ਼ ਯੂਰੀਆ ਦੀਆਂ ਪਾਈਆਂ। ਬਾਕੀ ਖੇਤ ਵੀ ਇਹ ਭਾਰੇ ਨੇ ਪੂਰੇ, ਐਨ ਕਣਕ ਸੋਹਣੀ ਖੜ੍ਹੀ ਆ, ਰੰਗ ਵੀ ਕਣਕ ਦਾ ਸੋਹਣਾ ਹੈ ਅਤੇ ਕਣਕ ਦੇਖਣ ਨੂੰ ਵੀ ਆਪਾਂ ਨੂੰ ਤੰਦਰੁਸਤ ਜਿਹੀ ਲੱਗ ਰਹੀ ਆ। ਪਰ ਜੇਕਰ ਆਪਾਂ ਇੱਧਰਲੀ ਸਾਈਡ ਦੇਖੀਏ, ਇਹ ਕਣਕ ਆਪਾਂ ਨੂੰ ਦੇਖਣ ਨੂੰ ਕਮਜ਼ੋਰ ਜਿਹੀ ਲੱਗ ਰਹੀ ਆ, ਰੰਗ ਵੀ ਇਹਦਾ ਪੀਲਾ, ਯੂਰੀਆ ਵੀ ਇਹਦੇ ਉੱਪਰ ਪੂਰੀ ਪਾ ਚੁੱਕੇ ਆ, ਪਰ ਫਿਰ ਵੀ ਮਤਲਬ ਇਹਦਾ ਰੰਗ ਹੈ ਜਿਹੜਾ ਉਹ ਪੂਰਾ ਐਨ ਗੂੜਾ ਹਰਾ ਨਹੀਂ ਹੋਇਆ। ਅਤੇ ਆਪਾਂ ਕੀ ਕਰਨਾ, ਜਿਹੜੀ ਕਣਕ ਆਪਾਂ ਨੂੰ ਦੇਖਣ ਨੂੰ ਲੱਗਦੀ ਹੈ ਕਿ ਐਨ ਵਧੀਆ ਕੰਡੀਸ਼ਨ ਦੇ ਵਿੱਚ ਖੜ੍ਹੀ ਆ, ਜ਼ੋਰ ਦੇ ਵਿੱਚ ਆ ਕਣਕ ਪੂਰੀ, ਤਾਂ ਉੱਥੇ ਸਪਰੇਅ fungicide ਦਾ ਪਰਹੇਜ਼ ਕਰੋ। ਆਪਾਂ ਕੀ ਕਰਦੇ ਹਾਂ, ਐਨ ਉਹਦੇ ਨਾਲ ਹਫ਼ਤਾ ਕੁ ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਕਣਕ ਐਨ ਰੰਗ ਗੂੜਾ ਹੋ ਜਾਂਦਾ, ਕਾਲੇ ਰੰਗ ਦੀ ਕਣਕ ਹੋ ਜਾਂਦੀ ਹੈ, ਜਿੱਦਾਂ ਆਪਾਂ ਹੁਣੇ DAP ਦਾ ਡੇਢ ਬੋਰੀ ਹੈ ਜਿਹੜੀ ਉਹ ਖੇਤ ਵਿੱਚ ਪਾਈ ਹੋਏ। ਅਤੇ ਇਹਦਾ ਕੋਈ ਆਪਾਂ ਨੂੰ ਬਾਹਲਾ ਜ਼ਿਆਦਾ ਫਾਇਦਾ ਨਹੀਂ ਮਿਲਦਾ। ਜੇਕਰ ਕਰ ਵੀ ਦਿੰਦੇ ਆਪਾਂ fungicide, ਫਿਰ ਵੀ ਲਾਸਟ 'ਤੇ ਪੀਲੀ ਪੂੰਗੀ ਆ ਜਿਹੜੀ ਉਹ ਆ ਜਾਂਦੀ ਹੈ ਖੇਤ ਵਿੱਚ, ਜਾਂ ਹੋਰ ਕਈ ਮਤਲਬ ਜਿਹੜੀਆਂ ਵੀ ਫੰਗਸਾਂ ਕਣਕ ਨੂੰ ਮਤਲਬ ਘੱਟ ਹੀ ਲੱਗਦੀਆਂ। ਗਰਮੀ ਦਾ ਜ਼ਿਆਦਾ ਕਣਕ ਦੇ ਉੱਪਰ ਨੁਕਸਾਨ ਹੁੰਦਾ ਜਦੋਂ ਇਹ ਮਾਰਚ ਦੇ ਮਹੀਨੇ ਧੁੱਪ ਆ ਜਿਹੜੀ ਉਹ ਵੱਧਦੀ ਹੈ। ਅਤੇ ਬਾਕੀ ਹੋਰ ਤੁਸੀਂ fungicide ਚੰਗੀਆਂ ਕਣਕਾਂ ਦੇ ਉੱਪਰ ਨਾ ਕਰੋ, ਜਿਹੜੇ ਖੇਤ ਆਪਣੇ ਜ਼ੋਰ ਵਾਲੇ ਆ ਉਹਨਾਂ ਉੱਪਰ ਨਾ ਕਰੋ। ਮੈਂ ਜੇਕਰ ਆਪਣੀ ਨਿੱਜੀ ਤੌਰ 'ਤੇ ਗੱਲ ਕਰਾਂ ਤਾਂ ਆਪਣੇ ਏਰੀਏ ਦੇ ਵਿੱਚ ਕਦੀ ਮੈਂ ਨਹੀਂ ਕੋਈ ਕਿਸਾਨ ਵੀਰ ਦੇਖਿਆ ਜਿਹਨੇ fungicide ਦੀ ਸਪਰੇਅ ਕਰਨੀ ਹੋਏਗੀ। ਇਹ ਵੀ 13045 ਜਾਂ 05234 ਵੀ ਆਪਣੇ ਏਰੀਏ ਦੇ ਵਿੱਚ ਪਿਛਲੇ ਕੋਈ 2 ਕੁ ਸਾਲਾਂ ਤੋਂ ਹੋਣ ਲੱਗੀ ਆ, ਉਹ ਵੀ ਅਜੇ ਸੋਚ ਕੋਈ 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 ਕਿਸਾਨ ਵੀਰ ਕਰਦਾ। ਪਰ ਹਾਂ, ਉਹ ਤੁਸੀਂ ਕਣਕ ਨੂੰ ਤਾਕਤ ਆ ਜਿਹੜੀ ਉਹ ਦੇ ਸਕਦੇ ਹੋ, ਕਿਉਂਕਿ ਇਹ ਜਦੋਂ ਕਣਕ ਨੇ ਗੋਭ ਭਰਨੀ ਹੁੰਦੀ ਆ, ਉਦੋਂ ਆਪਣੀ ਕਣਕ ਨੂੰ ਐਨ ਤਾਕਤ ਦੀ ਵੀ ਲੋੜ ਹੁੰਦੀ ਹੈ। ਅਤੇ ਕਣਕ ਜਿੱਥੇ ਮਾੜੀ ਆਪਣੀ ਹੁੰਦੀ ਆ, ਹੌਲੀ ਹੁੰਦੀ ਆ, ਉੱਥੇ ਵੀ ਨਸਾਰਾ ਜਿਹੜਾ ਉਹ ਲੋੜ ਤੋਂ ਪਹਿਲਾਂ ਹੋ ਜਾਂਦਾ, ਛਿੱਟਾ ਛੋਟਾ ਨਿਕਲ ਆਉਂਦਾ। ਅਤੇ ਜਿੱਥੇ ਆਪਣੀ ਕਣਕ ਜ਼ਿਆਦਾ ਭਾਰੀ ਆ, ਉੱਥੇ ਵੀ ਆਪਾਂ ਨੂੰ ਨੁਕਸਾਨ ਆ ਜਿਹੜਾ ਉਹ ਆਪਣਾ ਇਹ ਹੋ ਜਾਂਦਾ ਕਿ ਛਿੱਟਾ ਪਹਿਲਾਂ ਉੱਥੇ ਵੀ ਕਣਕ ਨਸਾਰਾ ਜਿਹੜਾ ਉਹ ਪਹਿਲਾਂ ਕਰਦੀ ਆ। ਪਰ ਜਿਹੜੀ ਆਪਣੀ ਕਣਕ ਐਨ ਵਧੀਆ ਖੜ੍ਹੀ ਆ, ਨੋਰਮਲ ਆ, ਜਿੱਦਾਂ ਆਮ ਕੰਡੀਸ਼ਨ ਇਹ ਮਤਲਬ 60 ਕੁ ਦਿਨਾਂ ਦੀ, 70 ਕੁ ਦਿਨਾਂ ਦੀ ਕਣਕ ਦੀ ਆਮ ਕੰਡੀਸ਼ਨ ਜਿਹੜੀ ਹੁੰਦੀ ਹੈ, ਅਤੇ ਜਦੋਂ ਉਹ ਵਾਲੀ ਸਟੇਜ ਦੇ ਵਿੱਚ ਕਣਕ ਹੁੰਦੀ ਆ, ਫਿਰ ਆਪਣਾ ਇਹ ਛਿੱਟਾ ਵੀ ਲੰਬਾ ਨਿਕਲਦਾ, ਐਂਡ ਲਾਸਟ ਤੱਕ ਉਹ ਰਹਿੰਦਾ ਵੀ ਤੰਦਰੁਸਤ ਹੈ, ਮੱਖੀਆਂ ਦੇ ਵਿੱਚ ਦਾਣੇ ਆ ਜਿਹੜੇ ਉਹ ਵੀ ਸੋਹਣੇ ਬਣਦੇ ਆ। ਸੋ ਤੁਸੀਂ ਭਾਰੇ ਖੇਤਾਂ ਦੇ ਉੱਪਰ ਚੰਗੀਆਂ ਕਣਕਾਂ, ਜਿਹੜੀ ਆਪਣੀ ਕਣਕਾਂ ਟਾਈਮ ਸਿਰ ਲੱਗੀਆਂ, ਉਹਨਾਂ ਦੇ ਉੱਪਰ ਆਪਣੀ fungicide ਦੀ ਸਪਰੇਅ ਜਿਹੜੀ ਉਹ ਨਾ ਕਰੋ। ਇਹਦਾ ਸਿਰਫ ਤੇ ਸਿਰਫ ਤੁਹਾਨੂੰ ਇਹ ਮਤਲਬ 7 ਦਿਨਾਂ ਤੋਂ ਲੈ ਕੇ 12-13 ਦਿਨਾਂ ਤੱਕ ਜਿਹੜਾ ਰਿਜ਼ਲਟ ਆ ਜਿਹੜਾ ਉਹ ਦੇਖਣ ਨੂੰ ਮਿਲਣਾ, ਅਤੇ ਰਿਜ਼ਲਟ ਇਹੀ ਮਿਲਣਾ ਕਿ ਕਣਕ ਆਪਣੀ ਦਾ ਰੰਗ ਆ ਜਿਹੜਾ ਉਹ ਗੂੜਾ ਹੋ ਜਾਣਾ। ਇਹ ਕਿਸੇ ਤਰ੍ਹਾਂ ਦੀ ਬਿਮਾਰੀ ਤੋਂ ਨਹੀਂ ਬਚਾਉਂਦਾ। ਹਾਂ, ਇਹ ਮਤਲਬ ਇਹ ਵੀ ਨਹੀਂ ਕਿ ਇਹਦਾ ਬਿਲਕੁਲ ਹੀ ਨੁਕਸਾਨ ਆਪਣੀ ਕਣਕ ਨੂੰ ਜਾਂ ਇੱਦਾਂ, ਇਹ ਵੀ ਨਹੀਂ, ਫਾਇਦਾ ਵੀ ਆਪਣੀ ਕਣਕ ਨੂੰ ਹੁੰਦਾ, ਪਰ ਉਹਨਾਂ ਕਣਕਾਂ ਨੂੰ ਹੁੰਦਾ ਜਿਹੜਾ ਕਣਕਾਂ ਨੂੰ ਸੱਚੀ 'ਚ ਇਹਦੀ ਲੋੜ ਆ, ਕਿ ਜਿਹੜੀਆਂ ਕਣਕਾਂ ਕਮਜ਼ੋਰ ਆ, ਇਹ ਕਮਜ਼ੋਰ ਬੰਦੇ ਨੂੰ ਬਿਮਾਰੀ ਹੈ ਜਿਹੜੀ ਉਹ ਵੀ ਛੇਤੀ ਲੱਗਦੀ ਹੈ। ਇਹਨਾਂ ਖੇਤਾਂ ਨੂੰ ਜ਼ਰੂਰ ਉਹ ਲੋੜ ਆ। ਜਿਹੜੀਆਂ ਆਪਣੀਆਂ ਕਣਕਾਂ ਪੀਲੀਆਂ ਪਈਆਂ ਹੋਈਆਂ, ਮਾੜੀਆਂ ਨੇ ਕਣਕਾਂ, ਉੱਥੇ ਤੁਸੀਂ NPK 13045 ਦੇ ਵਿੱਚ fungicide ਜੇਕਰ ਕਰਦੇ ਹੋ ਤੇ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਪੂਰਾ ਐਨ ਵਧੀਆ ਮਿਲੂਗਾ। ਅਤੇ ਜਿਹੜੀ ਕਣਕ ਆਪਣੀ ਪੂਰੀ ਐਨ ਜ਼ੋਰ ਆ, ਉਹਦੇ ਤੋਂ ਤੁਸੀਂ ਸਿਰਫ ਤੇ ਸਿਰਫ ਗੋਭ ਸਮੇਂ ਇੱਕ 13045 ਦੀ ਸਪਰੇਅ ਕਰ ਦਿਓ, ਅਤੇ ਇੱਕ ਤੁਸੀਂ ਉਦੋਂ ਕਰਨੀ ਹੈ ਜਦੋਂ ਆਪਣੇ ਖੇਤ ਵਿੱਚ ਕਣਕ 'ਚ ਦੁੱਧ ਆ ਜਿਹੜਾ ਉਹ ਛਿੱਟਾ ਬਾਹਰ ਨਿਕਲ ਕੇ ਭਰਾਉਣ ਲੱਗੇ, ਇੱਕ ਸਪਰੇਅ ਤੁਸੀਂ ਉਦੋਂ ਕਰ ਦਿਓ। ਐਨ ਕਣਕ ਤੁਹਾਡੀ ਲਾਸਟ ਤੱਕ ਐ ਤੰਦਰੁਸਤ ਵੀ ਰਹੇਗੀ ਅਤੇ ਝਾੜ ਆ ਜਿਹੜਾ ਉਹ ਵੀ ਕਣਕ ਦਾ ਸੋਹਣਾ ਆਏਗਾ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।